ਲੈ, ਸੌਂ ਗਏ ਜੇ?
ਹਾਂ, ਦੱਸ ਕੀ ਕਹਿਣਾ, ਬੋਲ।
ਕਹਿਣਾ ਕੀ ਆ, ਮੈਂ ਕਿਹਾ ਛੁੱਟੀ ਕੀਤੀ ਤੇ ਚੱਲੋ ਜਰਾ ਕੁ ਮੇਰੇ ਨਾਲ।
ਉਹ ਯਾਰ, ਛੁੱਟੀ ਕੀਤੀ ਨਾ, ਮੈਨੂੰ ਰੈਸਟ ਕਰਨ ਦੇ। ਤੂੰ ਜਿੱਥੇ ਵੀ ਜਾਣਾ ਨਾ ਤੇ ਜਾ, ਮੰਮੀ ਨੂੰ ਲੈ ਜਾ, ਮੰਮੀ ਵਿਹਲੇ ਹੀ ਆ, ਜਾ।
ਮੰਮੀ ਨੇ ਨਹੀਂ ਜਾਣਾ, ਤੁਹਾਨੂੰ ਪਤਾ ਨਾ ਭੂਆ ਜੀ ਹੁਣੀ ਆਏ ਹੋਏ ਆ ਤੇ ਮੰਮੀ ਕਹਿੰਦੇ ਆ ਉਹ ਗੁਰਦੁਆਰਿਓਂ ਆ ਗਏ ਆ ਤੇ ਉਹਨਾਂ ਨੇ ਉਹਨਾਂ ਕੋਲ ਬਹਿਣਾ ਵਾ, ਭਾਵੇਂ ਗੱਲਬਾਤ ਘੱਟ ਕਰਦੇ ਅਗਲਿਆਂ ਨੂੰ ਇਹ ਤਾਂ ਹੁੰਦਾ ਨਾ ਵੀ ਲਾਗੇ ਬੈਠੇ ਆ।
ਯਾਰ ਲੈ ਜਾ, ਕੋਈ ਗੱਲ ਨਹੀਂ, ਭੂਆ ਜੀ ਨੂੰ ਲੈ ਜਾ, ਥੋੜੇ ਜੀ ਆ, ਦੱਸ, ਸ਼ੈਲੀ ਨੂੰ ਲੈ ਜਾ।
ਇੰਨਾ ਪੁੱਛਿਆ ਨਹੀਂ ਵੀ ਜਾਣਾ ਕਿੱਥੇ ਆ, ਕਿੱਥੇ ਕਿੱਥੇ ਜਾਣਾ ਵਾ, ਤੇ ਮੈਂ ਸਾਰੇ ਟੱਬਰ ਨੂੰ ਲੈ ਜਾ ਨਾਲ। ਤੁਹਾਨੂੰ
ਦੱਸੇਂਗੀ ਤੇ ਫਿਰ ਹੀ ਪਤਾ ਲੱਗੂਗਾ ਕਿੱਥੇ ਜਾਣਾ ਵਾ।
ਇਹੋ ਹੀ ਤੇ ਦੱਸਣ ਲੱਗੀ ਤੁਹਾਨੂੰ, ਮੈਂ ਉਦੋਂ ਦੱਸਿਆ ਨਾ ਮੇਰੀ ਫਰੈਂਡ ਆਈ ਸਿਮਰਨ। ਤੇ ਉਹ ਕਹਿੰਦੀ ਸੀ ਆਈ, ਰਾਤੀ ਵੀ ਕਾਲ ਕਰਦੀ ਪਈ ਸੀ, ਕਹਿੰਦੀ ਕੱਲ ਮੈਂ ਛੁੱਟੀ ਕਰਨੀ ਹੈ, ਘਰ ਹੀ ਆ, ਸ਼ਾਇਦ ਉਹਦੇ ਸੱਸ ਸਹੁਰਾ ਘਰ ਨਹੀਂ ਹੈਗੇ, ਤੇ ਕਹਿੰਦੀ ਆਈ ਤੂੰ ਸ਼ਾਮ ਨੂੰ, ਤੇ ਮੈਂ ਕਿਹਾ ਚਲੋ ਤੁਸੀਂ ਘਰ ਜੇ ਇਸੇ ਬਹਾਨੇ ਤੇ ਚਲੋ ਦੋਵੇਂ ਜਣੇ ਹੋ ਆਈਏ।
Seema, ਮੈਂ ਨਹੀਂ ਜਾਣਾ, ਤੂੰ ਇਕੱਲੀ ਹੋ ਆ ਜਾ।
ਫਿਰ ਮੈਂ ਆਟੋ ਤੇ ਜਾਵਾਂ?
ਤੇ ਚੱਲ ਜਾ ਆਟੋ ਤੇ, ਅੱਗੇ ਨਹੀਂ ਜਾਂਦੀ ਆਟੋ ਤੇ, ਪਹਿਲੀ ਵਾਰ ਚੱਲੀ ਆ, ਦੱਸ।
ਚਲੋ ਠੀਕ ਆ, ਮੈਂ ਹੋ ਆਉਂਦੀ ਆ। ਤੇ ਦੂਜੀ ਇਹ ਗੱਲ, ਮੇਰੀ ਗੱਲ ਸੁਣੋ, ਸਾਰੇ ਕੰਮ ਸਾਡੇ ਹੁਣ ਸਹੀ ਹੋਈ ਜਾਂਦੇ ਆ, ਕੇਸ ਵੀ ਤੁਸੀਂ ਜਿੱਤ ਲਿਆ ਵਾ, ਜ਼ਮੀਨ ਵੀ ਆ ਗਈ ਆਪਣੇ ਹੱਥ।
ਹੂੰ ਹੂੰ।
ਜਿਹੜਾ ਇੱਕ ਕੰਮ ਹੈ ਨਾ, ਭਾਰਾ ਲਾਓ, ਸ਼ੈਲੀ ਦਾ ਨਾ ਕਰੋ ਹੱਥ ਪੀਲੇ ਤੇ ਤੋਰੋ ਹੁਣ। ਇਹ ਨਾ ਵੇਖੋ ਵੱਡੀ ਉਮਰ ਦਾ ਹੀ ਇੰਝ ਹੀ, ਇਹ ਨਾ ਹੋਏ ਫਿਰ ਇਹਦੀ ਵੱਡੀ ਉਮਰ ਹੋ ਜੇ ਤੇ ਬਾਅਦ ਚ ਇਹਨੂੰ ਨਾ ਕੋਈ ਰਿਸ਼ਤਾ ਆਵੇ।
ਯਾਰ, ਸਾਰਿਆਂ ਦੇ ਮੂੰਹ ਦੇ ਵਿੱਚ ਇਹੋ ਹੀ ਗੱਲ ਆਈ ਜਾਂਦੀ ਆ, ਵੱਡੀ ਹੋ ਜਾਣੀ, ਵੱਡੀ ਉਮਰ ਹੋ ਜਾਣੀ, ਵੱਡੀ ਉਮਰ ਹੋ ਜਾਣੀ। ਨਾਲੇ ਤੂੰ ਕੋਈ ਇੰਨੀ ਚਿੰਤਾ ਕਰਨ ਦੀ ਆ? ਹੁਣ ਕੋਈ ਰਿਸ਼ਤਾ ਚੱਜ ਦਾ ਮਿਲੂਗਾ ਤੇ ਫੇਰ ਹੀ ਕਰਾਂਗੇ, ਕਿ ਐਵੇਂ ਜਣੇ ਖਣੇ ਨਾਲ ਫੜ ਕੇ ਤੋਰ ਦਈਏ ਆਪਾਂ।
ਮੈਂ ਉਹਦੀ ਭਰਜਾਈ ਆ, ਫਿਕਰ ਮੈਨੂੰ ਹੀ ਆ। ਤੁਹਾਨੂੰ ਪਤਾ ਵਾ ਮੈਨੂੰ ਟੈਨਸ਼ਨ ਲੱਗੀ ਰਹਿੰਦੀ ਜਦੋਂ ਉਹ ਤੁਰੀ ਫਿਰਦੀ ਹੈ ਇੱਥੇ, ਤੇ ਆਪਣੇ ਘਰ ਜਾਏਗੀ ਤੇ ਇਹ ਵੀ ਆਪਣੇ ਘਰ ਹੱਸੀ ਵਸੇਗੀ। ਜਿਵੇਂ ਦੀਦੀ ਆਉਂਦੇ ਆ, ਇਹ ਵੀ ਫਿਰ ਕਦੀ ਕਦੀ ਆਏ ਕਰੇਗੀ। ਚੰਗੇ ਨਹੀਂ ਲੱਗੀਦਾ, ਜਿਹੜਾ ਵੀ ਆਉਂਦਾ ਨਾ ਇਹੋ ਹੀ ਕਹਿੰਦਾ ਵਾ, ਇਹਦਾ ਕਿਤੇ ਰਿਸ਼ਤਾ ਨਹੀਂ ਹੋਇਆ, ਇਹਦਾ ਕਿਤੇ ਰਿਸ਼ਤਾ ਨਹੀਂ ਹੋਇਆ।
ਮੇਰੀ ਸੁਣ ਗੱਲ ਆ, ਤੂੰ ਕੱਲ੍ਹ ਦਾ ਰੌਲਾ ਪਾਉਣ ਦੀ ਆ। ਪਹਿਲੋਂ ਮੈਨੂੰ ਤੂੰ ਕੱਲ੍ਹ ਕਿਹਾ ਤੇ ਅੱਜ ਫੇਰ ਤੂੰ ਦੁਬਾਰਾ ਕਹਿਣ ਲੱਗ ਪਈ ਇਹਦਾ ਰਿਸ਼ਤਾ ਵੇਖੋ, ਰਿਸ਼ਤਾ ਵੇਖੋ। ਨਾਲੇ ਤੂੰ ਏਡੀ ਕਾਹਲੀ ਕਿਉਂ ਪਈ ਆ, ਦੱਸ ਹੈਂ? ਜਾ ਤੂੰ ਆਪਣੀ ਫਰੈਂਡ ਵੱਲ ਹੋ ਕੇ ਆ, ਐਵੇਂ ਨਾ ਦਿਮਾਗ ਤੇ ਬਹੁਤਾ ਜ਼ੋਰ ਪਾਇਆ ਕਰ। ਜਦੋਂ ਕੋਈ ਚੰਗਾ ਰਿਸ਼ਤਾ ਆਊਗਾ ਤੇ ਕਰ ਦਾਂਗੇ। ਆ ਬੈਠਾ ਨਾ ਚਿੰਤਾ ਲੈਣ ਨੂੰ, ਤੂੰ ਚਿੰਤਾ ਨਾ ਕਰਿਆ ਕਰ। ਜਾ ਤੂੰ ਜਾ, ਹੋ ਕੇ ਆ ਜਿਹਦੇ ਵੇਲੇ ਆਪਣੀ ਸਹੇਲੀ ਵੱਲ ਤੇ ਟਾਈਮ ਸਿਰ ਆ ਜੀ। ਨੇ ਮੈਨੂੰ ਕਹਿ ਦੇਣਾ ਵੀ ਇਹਨੂੰ ਇਕੱਲੀ ਨੂੰ ਨਾ ਭੇਜਿਆ ਕਰ।
ਭੂਆ ਜੀ ਤੇ ਸ਼ੈਲੀ ਹੁਣ ਗੁਰਦੁਆਰੇ ਆਏ ਆ, ਉੱਪਰ ਚਲ ਗਏ ਆ, ਉਹ ਲੰਮੇ ਪਏ ਹੁਣ, ਉਹਨਾਂ ਨੇ ਸ਼ਾਮ ਤੱਕ ਨਹੀਂ ਉੱਠਣਾ। ਜਦੋਂ ਰਹਿਰਾਸ ਸਾਹਿਬ ਹੋਣੀ ਹੈ ਨਾ, ਉਦੋਂ ਹੀ ਆਉਣਾ ਉਹਨਾਂ ਨੇ ਥੱਲੇ। ਕੋਈ ਨਹੀਂ, ਜਿੱਥੇ ਜਾਈਦਾ ਨਾ ਟਾਈਮ ਲੱਗ ਜਾਂਦਾ। ਵੈਸੇ ਮੈਂ ਜ਼ਿਆਦਾ ਨਹੀਂ ਟਾਈਮ ਲਾਉਣਾ, ਵੈਸੇ ਤੇ ਮੇਰਾ ਦਿਲ ਹੀ ਨਹੀਂ ਕਰਨ ਦਿਆ। ਉਹਦਾ ਫੋਨ ਦੁਬਾਰਾ ਆਇਆ ਨਾ ਤਾਂ ਮੈਂ ਚੱਲੀ ਆ, ਤੇ ਮੈਂ ਅੱਧਾ ਘੰਟਾ ਜਾਂ ਘੰਟਾ ਲਾਉਂਗੀ, ਇਸ ਤੋਂ ਵੱਧ ਟਾਈਮ ਨਹੀਂ ਲਾਉਂਗੀ।
ਅੱਛਾ, ਮੇਰੀ ਸੁਣ ਗੱਲ, ਭੂਆ ਜੀ ਨੇ ਅੱਜ ਸ਼ਾਮੀ ਚੱਲ ਜਾਣਾ। ਉਹਨਾਂ ਨੇ ਮੈਨੂੰ ਕੱਲ੍ਹ ਹੀ ਕਹਿ ਦਿੱਤਾ ਸੀ, ਕਹਿੰਦੇ ਮੈਂ ਇੱਕੋ ਦਿਨ ਰੁਕਣਾ, ਲੱਕੀ ਮੈਂ ਤੇਰੇ ਕਹਿਣ ਤੇ ਆਈ ਆ, ਤੇ ਇਹ ਨਾ ਹੋਵੇ ਭੂਆ ਦੇ ਜਾਣ ਤੋਂ ਪਹਿਲਾਂ ਤੂੰ ਆਵੇਂ ਨਾ, ਤੇ ਉਹਨਾਂ ਦੇ ਜਾਣ ਤੋਂ ਪਹਿਲਾਂ ਤੂੰ ਆਉਣਾ ਹੀ ਘਰ।
ਸ਼ਾਮ ਨੂੰ ਉਹਨਾਂ ਨੇ ਕਿੱਥੇ ਜਾਣਾ ਵਾ?
ਸਵੇਰੇ ਭੇਜਾਂਗੇ। ਜੇ ਕਹਿਣਗੇ ਵੀ ਨਾ, ਤੁਸੀਂ ਕਹਿ ਦਿਓ ਕੋਈ ਨਹੀਂ ਭੂਆ ਜੀ, ਸਵੇਰੇ ਚੱਲ ਜਿਓ। ਸਵੇਰੇ ਤੁਸੀਂ ਜਿਹੜੀ ਸਵਖਤੇ ਵਾਲੀ ਬੱਸ ਜਾਂਦੀ ਨਾ, ਉਹ 'ਚ ਬਿਠਾ ਦਿਓ। ਇੱਕ ਤੇ ਰਸ਼ ਨਹੀਂ ਹੁੰਦਾ ਤੇ ਆਰਾਮ ਨਾਲ ਇਹਦੇ ਮੁੰਡੇ ਨੂੰ ਫੋਨ ਕਰਿਓ, ਅੱਗੋਂ ਭੂਆ ਨੂੰ ਲਾ ਲੈਣਗੇ। ਚਲੋ ਮੈਂ ਤਿਆਰ ਹੋਵਾਂ ਤੇ ਮੈਂ ਚੱਲੀ ਜੀ ਫਿਰ।
ਪਰ ਫਿਰ ਵੀ ਆ ਜਾਵੀਂ ਟਾਈਮ ਸਿਰ।
ਮੰਮੀ ਕਿੱਥੇ ਆ ਭਲਾ?
ਮੰਮੀ ਉੱਧਰ ਹੀ ਹੋਣੇ ਆ, ਜਾ।
ਆ ਵੇਖੋ ਤੁਰੇ ਆਉਂਦੇ। ਮੰਮੀ, ਤੁਹਾਡੇ ਵੱਲ ਹੀ ਚੱਲੀ ਆ, ਚੰਗਾ ਹੋਇਆ ਤੁਸੀਂ ਆ ਗਏ। ਮੇਰੀ ਗੱਲ ਸੁਣੋ, ਉਦੋਂ ਮੇਰੀ ਫਰੈਂਡ ਆਈ ਸੀ ਨਾ ਸਿਮਰਨ, ਤੇ ਮੈਂ ਚੱਲੀ ਜੀ ਉਹਨੂੰ ਮਿਲਣ।
ਹਾਂ।
ਫੋਨ ਕਰਨ ਦੀ ਸੀ ਮੈਨੂੰ, ਕਹਿੰਦੀ ਆ ਮੈਂ ਤੁਹਾਡੇ ਘਰ ਆਈ ਤੇ ਤੂੰ ਉਦੋਂ ਦੀ ਆਈ ਨਹੀਂ ਹੈਗੀ।
ਤੇ ਜਾ ਬੇਟਾ ਹੋਇਆ, ਮੈਂ ਤੇ ਤੈਨੂੰ ਅੱਗੇ ਕਹਿਣਾ ਸੀ ਵੀ ਆਈ ਸੀ ਉਹ ਤੇਰੀ ਫਰੈਂਡ ਤੇ ਤੈਨੂੰ ਕਹਿੰਦੀ ਪਈ ਸੀ ਕਿ ਆਇਓ ਸੀਮਾ ਮੈਨੂੰ ਮਿਲਣ, ਤੇ ਜਾ ਹੋਇਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਈ, ਮੈਂ ਆਪੇ ਰੋਟੀ ਪਾਣੀ ਦਾ ਵੇਖ ਲਾਂਗੀ।
ਕੋਈ ਨਹੀਂ, ਮੈਂ ਆ ਕੇ ਕਰ ਲਾਂਗੀ। ਮੈਂ ਸਗੋਂ ਇਹਨਾਂ ਨੂੰ ਕਹਿੰਦੀ ਵੀ ਚਲੋ ਮੇਰੇ ਨਾਲ ਛੇਤੀ ਆ ਜਾਂਗੇ, ਕਹਿੰਦੇ ਤੂੰ ਆਟੋ ਤੇ ਚੱਲ ਜਾ, ਮੈਂ ਰੈਸਟ ਕਰਨੀ ਆ।
ਚਲ ਜਾ ਫਿਰ, ਤੂੰ ਆਟੋ ਤੇ ਚੱਲ ਜਾ, ਕੋਈ ਗੱਲ ਨਹੀਂ।
ਚਲੋ ਫਿਰ ਮੈਂ ਚੱਲੀ ਜੇ, ਮੈਂ ਤਿਆਰ ਹੋ ਕੇ ਨਾ ਫਿਰ ਨਿਕਲਣ ਲੱਗੀ ਆ।
ਹਾਂ ਠੀਕ ਠੀਕ ਠੀਕ।
ਠੀਕ ਹੈ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਕਹੀ ਜਾਂਦੇ ਮੈਂ ਰੋਟੀ ਪਾਣੀ ਆਪੇ ਵੇਖ ਲੂੰਗੀ। ਭੂਆ ਜੀ ਆਏ, ਤੁਹਾਨੂੰ ਨਹੀਂ ਪਤਾ ਉਹ ਕਿੰਨੀ ਗੱਲ ਨੋਟ ਕਰਦੇ ਆ? ਫਿਰ ਮੈਂ ਭੂਆ ਜੀ ਨੇ ਪੁੱਛਣਾ ਤੇ ਫਿਰ ਕੀ ਜਵਾਬ ਦੋਗੇ ਵੀ ਕਿੱਥੇ ਗਈ ਆ?
ਕੋਈ ਗੱਲ ਨਹੀਂ, ਜਦੋਂ ਭੂਆ ਜੀ ਗੱਲ ਕਰਨਗੇ ਮੈਂ ਆਪੇ ਜਵਾਬ ਦੇ ਲਾਂਗੀ ਫਿਰ।
ਫਿਰ ਤੁਹਾਨੂੰ ਗੱਲ ਨਹੀਂ ਹੋਣੀ ਭੂਆ ਜੀ ਦੇ ਅੱਗੇ। ਤੇ ਨਾਲੇ ਭੂਆ ਜੀ ਕਹਿੰਦੇ ਮੈਂ ਚੱਲ ਜਾਣਾ ਵਾ, ਜਾਣਾ ਕਿੰਨੇ ਵਜੇ? ਕੀਤੀ ਤੁਹਾਡੇ ਨਾਲ ਕੋਈ ਗੱਲ?
ਨਹੀਂ, ਮੇਰੇ ਨਾਲ ਤਾਂ ਨਹੀਂ ਹਲੇ ਕੋਈ ਗੱਲ ਹੋਈ, ਪਰ ਭੂਆ ਨੂੰ ਸਵੇਰੇ ਭੇਜਾਂਗੇ ਜੇ ਜਾਣਾ ਵੀ ਆ ਤੇ।
ਤੇ ਤੁਸੀਂ ਦੋਵੇਂ ਜਣੀਆਂ ਕਹੀ ਤੇ ਜਾਂਦੀਆਂ ਨਾ ਸਵੇਰੇ ਭੇਜਾਂਗੇ, ਤੇ ਵੇਖਿਓ ਭੂਆ ਜੀ ਨੇ ਅੱਜ ਹੀ ਜਾਣਾ ਜੇ।
ਰਾਤ ਵੇਲੇ ਕਿਤੇ ਨਾਲ ਜਾਣਾ ਭੂਆ ਨੇ।
ਉਹ ਨਹੀਂ, ਆਪੇ ਵਾਧੂ ਬਥੇਰੀਆਂ ਬੱਸਾਂ ਜਾਂਦੀਆਂ। ਤੁਸੀਂ ਲਾਈਟ ਬੰਦ ਕਰ ਜਾਓ, ਮੈਂ ਰੈਸਟ ਕਰ ਲਾਂ।
ਠੀਕ।
ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਆਈ ਨਹੀਂ ਸੀਮਾ। ਪਤਾ ਨਹੀਂ ਮੈਨੂੰ ਕਹਿੰਦੀ ਸੀ ਮੈਂ ਅੱਜ ਆਵਾਂਗੀ ਆਵਾਂਗੀ, ਲੱਗਦਾ ਆਣਾ ਹੀ ਨਹੀਂ ਆ। ਜੇ ਅੱਜ ਨਾ ਨਾ ਆਈ ਤੇ ਮੈਂ ਵੀ ਨਹੀਂ ਇਹਨੂੰ ਜਾਣਾ ਕਦੀ ਮਿਲਣ।
ਸਿਮਰਨ,
ਲੱਗਦਾ ਤੇ ਸੀਮਾ ਦੀ ਆਵਾਜ਼ ਆਈ ਆ।
ਸਿਮਰਨ,
ਸੀਮਾ, ਆ ਜਾ ਸੀਮਾ, ਆ ਜਾ ਅੰਦਰ। ਮਸਾਂ ਹੀ ਟਾਈਮ ਲੱਗਿਆ ਤੈਨੂੰ ਅੱਜ ਆਉਣ ਦਾ। ਮੈਂ ਕਦੋਂ ਦੀ ਤੇਰੀ ਵੇਟ ਕਰ ਰਹੀ ਸੀ, ਇੰਨਾ ਟਾਈਮ ਕਿੱਥੇ ਰਹਿ ਗਈ ਸੀ?
ਹੋਰ ਬਸ ਰਹਿਣਾ ਕਿੱਥੇ ਆ, ਤੈਨੂੰ ਦੱਸਾਂ, ਘਰ ਦਾ ਕੰਮ ਕੁਮ ਕਰਕੇ ਇੱਕ ਭੂਆ ਸੱਸ ਆਏ ਹੋਏ ਆ, ਬਸ ਇਸੇ ਕਰਕੇ।
ਅੱਛਾ, ਹੋਰ ਸੁਣਾ, ਕੀ ਹਾਲ ਚਾਲ ਆ?
ਤੇ ਹਾਂ, ਹਾਲ ਤੇ ਵਧੀਆ। ਮੈਂ ਬਾਹਰ ਦੇਖਿਆ ਕੋਈ ਹੈ ਨਹੀਂ ਘਰ, ਮਦਰ ਇਨ ਲਾਅ ਕਿੱਥੇ ਆ?
ਉਹ ਨਾ ਅੱਜ ਮੰਮੀ ਵੀ ਘਰ ਨਹੀਂ ਆ ਤੇ ਇਹ ਵੀ ਜੌਬ ਤੇ ਗਏ ਆ ਤੇ ਪਾਪਾ ਵੀ ਜੌਬ ਤੇ ਆ, ਤੇ ਅੱਜ ਸਾਰਾ ਦਿਨ ਮੈਂ ਘਰੇ ਫ੍ਰੀ ਸੀ। ਮੈਂ ਕਦੋਂ ਦੀ ਤੇਰੀ ਵੇਟ ਕਰ ਰਹੀ ਸੀ, ਤੂੰ ਆਏਂਗੀ ਆਏਂਗੀ, ਆਪਾਂ ਜਲਦੀ ਮਿਲਾਂਗੇ।
ਤਾਂ ਹੀ ਫੋਨ ਕੀਤਾ ਰਾਤੀ ਮੈਨੂੰ।
ਹੋਰ ਕੀ, ਮੈਂ ਕਦੋਂ ਦੀ ਵੇਟ ਸਵੇਰ ਦੀ ਕਰ ਰਹੀ ਸੀ, ਤੂੰ ਕਦੋਂ ਆਨੀ ਕਦੋਂ ਆਨੀ ਆ। ਫਿਰ ਮੈਂ ਹਾਰ ਕੇ ਕਿਹਾ ਅੱਜ ਨਹੀਂ ਇਹਨੇ ਲੱਗਦਾ ਆਣਾ, ਤੇ ਮੈਂ ਸੋਚਿਆ ਸੀ ਜੇ ਤੂੰ ਅੱਜ ਨਾ ਨਾ ਆਈ ਤੇ ਮੈਂ ਵੀ ਨਹੀਂ ਤੈਨੂੰ ਕਦੀ ਮਿਲਣ ਆਉਣਾ ਹੁਣ।
ਹੁਣ ਗੱਲਾਂ ਹੀ ਮਾਰੀ ਜਾਏਂਗੀ, ਪਹਿਲਾਂ ਮੈਨੂੰ ਪਾਣੀ ਤੇ ਪਿਆ ਦੇ, ਆਟੋ 'ਚ ਆਈ ਆ ਮੈਂ, ਗਰਮੀ ਲੱਗਣ ਦੀ ਮੈਨੂੰ।
ਚੱਲ ਠੀਕ ਆ, ਮੈਂ ਲੈ ਕੇ ਆਉਂਦੀ ਆ, ਤੂੰ ਬੈਠ।
ਘਰ ਤੇ ਵਾਹਵਾ ਸੋਹਣਾ ਸਿਮਰਨ ਦਾ, ਵਧੀਆ ਹੈ, ਐਸ਼ ਹੈ ਪੂਰੀ। ਜੋਬ ਵੀ ਕਰਦੀ ਆ ਤੇ ਨਾ ਨਨਾਣ ਆ ਤੇ ਨਾ ਦਿਓਰ ਆ ਤੇ ਨਾ ਜੇਠ ਆ। ਕੋਈ ਟੈਨਸ਼ਨ ਥੋੜੀ ਆ ਵੀ ਕੋਈ ਵਿਆਹਣਾ ਪੈਣਾ। ਮੈਨੂੰ ਤਾਂ ਟੈਨਸ਼ਨ ਹੀ ਨਹੀਂ ਮੁੱਕਦੀ। ਆ ਜਿਹੜੀ ਬੈਠੀ ਸ਼ੈਲੀ ਘਰ, ਕਿੱਦਣ ਹੋਏਗਾ ਤੇ ਕਿੱਦਣ ਮੈਂ ਵੀ ਇਕੱਲੀ ਘਰ ਹੀ ਹੋਊਂਗੀ।
ਸੀਮਾ, ਤੈਨੂੰ ਕੀ ਗੱਲ ਆ? ਕੱਲੀ ਬੋਲੀ ਜਾਂਦੀ ਆ, ਮੈਂ ਸੁਣਨ ਦੀ ਕਦੋਂ ਦੀ। ਕੀ ਹੋਇਆ?
ਬੋਲਣਾ ਕੀ ਆ, ਟੈਨਸ਼ਨ ਪਤਾ ਮੈਨੂੰ ਕਿੰਨੀ ਪਈ ਆ?
ਕਿਉਂ?
ਜਿਹੜੀ ਗੱਲ ਉਦਣ ਤੂੰ ਕਰਕੇ ਗਈ ਆ, ਬਿਲਕੁਲ ਸਹੀ ਆ। ਇੱਕ ਮਿੰਟ ਦੱਸਨੀ ਆ। ਮੇਰੀ ਗੱਲ ਸੁਣ, ਮੈਂ ਇਹ ਵੇਖਣੀ ਆ ਤੇਰਾ ਘਰ ਕਿੰਨਾ ਸੋਹਣਾ। ਸਹੀ ਗੱਲ ਆ, ਨਾ ਤੇਰੀ ਨਨਾਣ ਆ ਤੇ ਨਾ ਤੇਰਾ ਦਿਓਰ ਤੇ ਨਾ ਤੇਰਾ ਜੇਠ। ਮੈਨੂੰ ਪਤਾ ਕਿੰਨੀ ਟੈਨਸ਼ਨ ਆ ਜਿਹੜੀ ਘਰ ਬੈਠੀ ਆ, ਕਦੋਂ ਉਹਦਾ ਰਿਸ਼ਤਾ ਹੋਏਗਾ।
ਮੈਂ ਤੇ ਤੈਨੂੰ ਉਦਣ ਹੀ ਕਿਹਾ ਸੀ, ਤੂੰ ਹੀ ਕਹਿੰਦੀ ਸੀ ਨਹੀਂ ਨਹੀਂ, ਸੀਮਾ ਭੋਲੀ ਹੈ, ਸਿਮਰਨ ਭੋਲੀ ਹੈ। ਮੈਂ ਇਹ ਕੋਈ ਭੋਲੀਆਂ ਨਹੀਂ ਹੁੰਦੀਆਂ, ਇਹ ਬਹੁਤ ਤੇਜ਼ ਹੁੰਦੀਆਂ। ਸੱਸ ਤੇਰੀ ਚੰਗੀ ਆ, ਇਹਨੇ ਉਹਨੂੰ ਭੜਕਾ ਭੜਕਾ ਕੇ ਨਾ ਖਰਾਬ ਕਰ ਦੇਣਾ। ਇਹਦਾ ਸੋਚ ਕੁਝ।
ਸੱਸ ਨੇ ਕੀ ਭੜਕਾਉਣਾ ਵਾ, ਪਹਿਲੋਂ ਤੇ ਮੇਰਾ ਘਰ ਵਾਲਾ ਮੰਨੇ। ਜਿਹੜਾ ਰਿਸ਼ਤਾ ਸਿਮਰਨ ਹੁੰਦਾ ਨਾ, ਇਹੋ ਹੀ ਕਹਿੰਦੇ ਵੱਡੀ ਉਮਰ ਦਾ, ਵੱਡੀ ਉਮਰ ਦਾ।
ਉਹਨੂੰ ਕੀ ਵੱਡੀ ਉਮਰ ਨਾਲ ਕੀ ਲੈਣਾ ਦੇਣਾ? ਤੂੰ ਆਪਣੇ ਭਾਜੀ ਨੂੰ ਤੂੰ ਸਮਝਾ, ਘਰ ਵਾਲੇ ਨੂੰ ਕਹਿ ਵੀ ਕਰ ਦੋ ਟਾਈਮ ਨਾਲ, ਬਾਅਦ ਚ ਇਹਨੂੰ ਕਿਤੇ ਰਿਸ਼ਤਾ ਨਹੀਂ ਹੋਣਾ।
ਇਹੋ ਤੇ ਕਹਿੰਨੀ ਆ ਵੀ ਵੇ ਨਾ ਹੋਏ ਬਾਅਦ ਚ ਹੋਏ।
ਸਾਰੀ ਜ਼ਿੰਦਗੀ ਭਾਜੀ ਦੇ ਸਿਰ ਤੇ ਬੋਝ ਬੰਨਣਾ ਇਹਨੇ।
ਮੈਂ ਇਹੋ ਹੀ ਤੇ ਤੈਨੂੰ ਕਹਿਣੀ ਆ, ਬਾਅਦ ਚ ਇਹ ਨਾ ਹੋਏ ਇਹਦੀ ਉਮਰ ਹੋ ਜੇ ਤੇ ਬਾਅਦ ਚ ਇਹਨੂੰ ਨਾ ਕੋਈ ਰਿਸ਼ਤਾ ਆਵੇ।
ਉਹੀ ਤੇ ਗੱਲ ਆ।
ਸੱਚੀ ਇੱਕ ਸਾਨੂੰ ਖੁਸ਼ੀ ਬੜੀ ਮਿਲੀ, ਪਤਾ ਕੀ, ਸਾਡੀ ਇੱਕ ਜ਼ਮੀਨ ਸੀ ਪਿੰਡ ਤੇ ਉਹਦਾ ਕੇਸ ਲੱਗਾ ਹੋਇਆ ਸੀ ਤੇ ਉਹ ਆਪਾਂ ਜਿੱਤ ਗਏ ਆ।
ਅੱਛਾ।
ਹੁਣ ਮੈਨੂੰ ਟੈਨਸ਼ਨ ਇਹ ਪਈ ਆ ਕਿ ਕਿਤੇ ਮਾਤਾ ਇਹ ਨਾ ਕਹਿ ਦੇ, ਲੱਕੀ ਇਹਦਾ ਰਿਸ਼ਤਾ ਨਹੀਂ ਹੋਣ ਦਿਆ ਤੇ ਜ਼ਮੀਨ ਅੱਧੀ ਇਹਦੇ ਨਾਂ ਤੇ ਕਰਵਾ ਦੇ।
ਹਾਂ, ਹਿੱਸਾ ਦੇ ਦੇ ਉਹਨੂੰ।
ਆਹੋ, ਤੇ ਮੈਨੂੰ ਤੇ ਬੜੀ ਟੈਨਸ਼ਨ ਲੱਗੀ ਆ। ਉਧਰੋਂ ਤੇਰਾ ਫੋਨ ਆ ਗਿਆ, ਉਧਰੋਂ ਮੈਂ ਕਿਹਾ ਚੱਲ ਜਾਵਾਂ, ਥੋੜੇ ਦੁੱਖ ਸੁੱਖ ਕਰਕੇ ਆਵਾਂ ਤੇਰੇ ਨਾਲ।
ਮੈਂ ਤੇ ਸੀਮਾ ਤੈਨੂੰ ਉਦਣ ਹੀ ਸਮਝਾਇਆ ਸੀ, ਪਰ ਤੂੰ ਹੀ ਕਹਿੰਦੀ ਸੀ ਨਹੀਂ ਨਹੀਂ, ਅਸੀਂ ਅਜੇ ਨਹੀਂ ਲੱਭਣਾ ਲੱਭਣਾ। ਮੈਂ ਤੇ ਤੈਨੂੰ ਕਹਿੰਦੀ ਟਾਈਮ ਨਾ ਤੂੰ ਦੇਖ, ਇਹਦਾ ਕਰਨ ਦੀ ਕਰ ਕਿਤੇ ਵੀ ਹੁੰਦਾ ਤੇ ਇਹ ਸਾਰੀ ਜ਼ਿੰਦਗੀ ਤੁਹਾਡੇ ਤੇ ਬੋਝ ਬਣ ਕੇ ਬੈਠੀ ਰਹਿਣੀ।
ਤੂੰ ਵੇਖਾਂ ਕੋਈ ਹੈਗਾ ਮੁੰਡਾ ਸਹੁਰਿਆਂ ਦੇ ਵਿੱਚ।
ਮੈਂ ਤੇ ਤੈਨੂੰ ਦੱਸਦਾ, ਪਰ ਤੇਰੀ ਸੱਸ ਮੰਨੇ ਫੇਰ ਹੀ ਨਾ, ਫੇਰ ਕਹੂਗੀ ਤੂੰ ਆਪਣੀ ਸਹੇਲੀਆਂ ਦੇ ਰਿਸ਼ਤੇ ਕਰਾਂਦੀ ਫਿਰਦੀ, ਮੈਂ ਨਹੀਂ ਕਰਨਾ।
ਲੈ ਤੇ ਫਿਰ ਕੀ ਆ, ਰਿਸ਼ਤਾ ਚੰਗਾ ਹੋਣਾ ਚਾਹੀਦਾ। ਤੂੰ ਵੇਖ, ਤੂੰ ਪੂਰੀ ਨਾ ਨਾ ਉਮਰ ਦੱਸੀ, ਕਹੀਂ ਵੀ ਉਮਰ ਘੱਟ ਆ ਤੇ ਦਵਾ ਦਵ ਮੈਂ ਕਰਨ ਦੀ ਕਰਾਂਗੀ।
ਅੱਛਾ। ਤੂੰ ਭਾਜੀ ਨੂੰ ਸਮਝਾ ਲਈ, ਮੈਂ ਤੇ ਲੱਭ ਦੂੰਗੀ ਕੋਈ ਨਾ ਕੋਈ, ਕੋਈ ਗੱਲ ਨਹੀਂ।
ਚੱਲ ਛੱਡ, ਕਿਹੜੀਆਂ ਗੱਲਾਂ 'ਚ ਪੈ ਗਏ। ਉਧਰ ਵੀ ਆਪਾਂ ਉਹੀ ਮਾਰਦੇ ਰਹੇ, ਇੱਧਰ ਵੀ ਉਹੀ ਗੱਲਾਂ ਕਰਦੇ ਰਹੇ। ਸੱਸ ਦੂਰ ਗਈ ਆ?
ਹਾਂ, ਉਹ ਬਾਜ਼ਾਰ ਗਈ ਸਵੇਰ ਦੀ, ਕਹਿੰਦੇ ਮੈਂ ਥੋੜਾ ਟਾਈਮ ਨਾਲ ਆਉਂਗੀ ਰਾਤ ਨੂੰ ਤੇ ਤੂੰ ਨਾ ਰੋਟੀ ਪਾਣੀ ਤਿਆਰ ਕਰ ਛੱਡੀ। ਮੈਂ ਕਿਹਾ ਕੋਈ ਗੱਲ ਨਹੀਂ।
ਉਂਝ ਚੰਗੇ ਤੇਰੇ ਨਾਲ?
ਹਾਂ, ਚੰਗੀ ਆ। ਇਹ ਤੈਨੂੰ ਪਤਾ ਹੀ ਆ ਕਿ ਜੇ ਆਪ ਚੰਗੇ ਰਹੋ ਫੇਰ ਹੀ ਚੰਗੇ ਆ, ਸਭ ਚੰਗੇ ਰਹਿੰਦੇ।
ਨਾਲੇ ਭੈਣਾ, ਉਹਨੇ ਕੱਲੀ ਕੱਲੀ ਤੇਰੇ ਮੂੰਹ ਵੱਲ ਹੀ ਵੇਖਣਾ, ਉਹਦੇ ਕਿਹੜੇ ਦੂਜੀ ਕੋਈ ਨੂੰਹ ਹੋਣੀ ਆ।
ਵੇਖਣਾ।
ਤਾਂ ਹੀ ਤੇਰੇ ਨਾਲ ਚੰਗੀ ਆ।
ਸਿਮਰਨ,
ਗੱਲਾਂ ਕਰਦੇ ਕਰਦੇ 2 ਘੰਟੇ ਹੋ ਗਏ, ਪਤਾ ਹੀ ਨਹੀਂ ਲੱਗਾ। ਘਰ ਮੈਂ ਘੰਟੇ ਵਾਸਤੇ ਕਹਿ ਕੇ ਆਈ ਹਾਂ ਤੇ ਤੂੰ ਮੈਨੂੰ ਹੁਣ ਜਾਣ ਦੇ।
ਉਹ ਕੋਈ ਗੱਲ ਨਹੀਂ, ਕੋਈ ਨਹੀਂ, ਬੈਠ ਤੂੰ। ਭਾਜੀ ਨੂੰ ਫੋਨ ਕਰ ਦੇ ਨਾਲੇ, ਆਪੇ ਤੇ ਕਹਿੰਦੀ ਭਾਜੀ ਅੱਜ ਘਰੇ ਆ, ਨਾਲੇ ਉਹਨਾਂ ਨੂੰ ਬੁਲਾ, ਨਾਲੇ ਰੋਟੀ ਪਾਣੀ ਖਾ ਜਾਣਗੇ, ਨਾਲੇ ਤੈਨੂੰ ਲੈ ਜਾਣਗੇ। ਬੈਠੀ ਰਹਿ, ਮੈਂ ਨਹੀਂ ਹਲੇ ਜਾਣ ਦੇਣਾ ਕਿਤੇ ਵੀ, ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ,
ਉਹ ਮਸਾ ਤੇ ਆਈ ਆ, ਉਦਣ ਵੀ ਤੂੰ ਠੀਕ ਨਹੀਂ, ਚੱਜ ਨਾਲ ਨਾ ਗੱਲਾਂ ਹੋਈਆਂ ਨਾ ਕੁਝ, ਬੈਠ ਜਾ, ਕੁਛ ਨਹੀਂ ਹੁੰਦਾ।
ਉਦਣ ਦੀ ਕਸਰ ਆਪਾਂ ਅੱਜ ਪੂਰੀ ਕਰ ਲਈ ਆ।
ਕੋਈ ਗੱਲ ਨਹੀਂ, ਤੂੰ ਭਾਜੀ ਨੂੰ ਫੋਨ ਕਰ ਦੇ, ਭਾਜੀ ਨੂੰ ਫੋਨ ਕਰ ਦੇ।
ਵੇਖ ਲਾ 2 ਘੰਟੇ ਨਿਕਲੇ ਹੀ। ਨਹੀਂ, ਉਹਨਾਂ ਨੇ ਨਹੀਂ ਆਉਣਾ, ਪਤਾ ਕਿ ਉਹਨਾਂ ਨੇ ਰੈਸਟ ਕਰਨੀ ਆ ਤੇ ਫਿਰ ਮੈਨੂੰ ਸ਼ਾਮ ਨੂੰ ਆਟੋ ਵੀ ਨਹੀਂ ਮਿਲਣਾ ਹੈਗਾ। ਤੈਨੂੰ ਪਤਾ ਮੈਂ ਆਟੋ 'ਚ ਆਈ ਆ।
ਅੱਛਾ।
ਕੋਈ ਨਹੀਂ, ਮੈਂ ਚੱਲੀ ਆ। ਬਸ ਤੂੰ ਮੇਰਾ ਇੱਕ ਨਿੱਕਾ ਜਿਹਾ ਜਿਹੜਾ ਤੈਨੂੰ ਕੰਮ ਕਿਹਾ ਨਾ, ਉਹ ਕਰ ਦੇ। ਰਿਸ਼ਤਾ ਜੇ ਕੋਈ ਹੈਗਾ ਨਾ ਤੇ ਮੇਰੀ ਨਨਾਣ ਨੂੰ ਰਿਸ਼ਤਾ ਕਰਾ ਦੇ।
ਚੱਲ ਠੀਕ ਆ, ਮੈਂ ਕਵਾਂਗੀ, ਕੋਈ ਗੱਲ ਨਹੀਂ।
ਕਰੀ ਫੋਨ, ਮਿਲਾਂਗੇ ਫੇਰ ਕਿਤੇ।
ਠੀਕ ਠੀਕ
ਹੈਂ, ਹੁਣ ਕਿਤੇ ਬਾਹਰ ਮਿਲਾਂਗੇ ਆਪਾਂ।
ਠੀਕ।
ਚਲ ਆ ਜਾ, ਗੇਟ ਬੰਦ ਕਰ ਲਾ।
ਹੈਲੋ, ਸਤਿ ਸ਼੍ਰੀ ਅਕਾਲ ਸਰਦਾਰ ਜੀ।
ਹੈਲੋ। ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਵਧੀਆ ਵਧੀਆ ਵਧੀਆ, ਠੀਕ ਠਾਕ।
ਹੋਰ ਕੀ ਕਰਦੇ?
ਹੋਰ ਬਸ ਜੋਬ ਤੇ ਕੰਮ ਦੇ ਕਰ।
ਠੀਕ ਠੀਕ ਆ।
ਹਾਂਜੀ।
ਹੋਰ ਵਧਾਈ ਦਿੱਤੀ ਵੀਰ ਨੂੰ?
ਕਾਹਦੀ ਵਧਾਈ?
ਉਹ ਜਿਹੜਾ ਸਾਡਾ ਪੈਲੀ ਦਾ ਕੇਸ ਨਹੀਂ ਚੱਲਦਾ ਪਿਆ, ਤੇ ਉਹ ਵੀਰ ਮੇਰਾ ਜਿੱਤ ਗਿਆ ਨਾ।
ਹਾਂ ਹਾਂ ਹਾਂ। ਠੀਕ ਆ, ਫਿਰ ਤਾਂ ਬਹੁਤ ਬਹੁਤ ਵਧਾਈਆਂ ਤੇ।
ਹਾਂਜੀ, ਤੁਹਾਨੂੰ ਵੀ। ਤੇ ਵਧਾਈ ਦਿਓ ਵੀਰ ਨੂੰ, ਫੋਨ ਕਰਿਓ ਸ਼ਾਮਾਂ ਨੂੰ ਫ੍ਰੀ ਹੋ ਕੇ।
ਜ਼ਰੂਰ ਜ਼ਰੂਰ ਕਰੂੰਗਾ, ਕਰਾਂਗਾ, ਹਾਂ।
ਠੀਕ ਆ। ਤੇ ਜਸਲੀਨ ਦੇ ਪਾਪਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਮੰਮੀ ਕਹਿੰਦੇ ਪਏ ਆ ਕਿ ਇਹ ਜਿਹੜੀ ਤੇਰੇ ਵੀਰ ਜਗ੍ਹਾ ਜਿੱਤਿਆ ਵਾ ਨਾ, ਉਹਦੇ 'ਚ ਤੇਰਾ ਵੀ ਹਿੱਸਾ ਬਣਦਾ ਵਾ।
ਹਾਂ ਹਾਂ।
ਤੇ ਤੁਸੀਂ ਆਪ ਸਿਆਣੇ ਵੇਖੋ, ਮੈਂ ਹਿੱਸਾ ਲੈਂਦੀ ਚੰਗੀ ਲੱਗਦੀ ਆ?
ਠੀਕ ਆ। ਤੇ ਬਹੁਤ ਜੇ ਹਿੱਸਾ ਮਿਲਦਾ ਵਾ ਤੇ ਇਹ 'ਚ ਤੈਨੂੰ ਇਤਰਾਜ਼ ਕੀ ਹੈਗਾ ਵਾ?
ਨਾ ਨਾ, ਫਿਰ ਤੁਸੀਂ ਵੀ ਆਪਣੀ ਮਾਂ ਦੀ ਬੋਲੀ ਬੋਲਣ ਦੇ ਜੇ।
ਉਹ ਵੇਖ, ਪਤਾ ਹੀ ਗੱਲ ਕੀ ਆ, ਕੰਮ ਕਰਦੇ ਚਲੋ ਇਸ ਤਰ੍ਹਾਂ ਹੀ ਚੱਲਦੇ ਜਾਂਦੇ ਆ। ਹੁਣ ਸਾਡੇ ਵੱਲ ਦੀ ਗੱਲ ਸੋਚ, ਸਾਡੇ ਇੱਧਰ ਪਰਿਵਾਰ ਦੀ ਗੱਲ ਸੋਚ, ਬੱਚਿਆਂ ਦਾ ਸੋਚ ਵੀ ਆਪਾਂ ਹਿੱਸਾ ਜੇ ਲੈ ਲਾਂਗੇ ਤੇ ਕੱਲ ਨੂੰ ਅਸੀਂ ਸੌਖੇ ਆ, ਠੀਕ ਹੈ ਨਾ?
ਹੂੰ।
ਤੂੰ ਬਾਰ-ਬਾਰ ਇੱਕੋ ਗੱਲ ਕਹਿੰਦੀ ਵੀ ਮੈਂ ਹਿੱਸਾ ਨਹੀਂ ਲੈਣਾ, ਤੂੰ ਲੈਣਾ ਕਿਉਂ ਨਹੀਂ?
ਉਹ ਗੱਲ ਹੋ ਗਈ ਜੋ ਮਾਂ ਰਾਤੀ ਕਹਿੰਦੀ ਸੀ, ਉਹ ਕੁਛ ਪੁੱਤ ਕਹਿਣ ਦਿਆ। ਹਾਏ ਹਾਏ ਰੱਬਾ, ਇਹ ਕਿਹੋ ਜਿਹਾ ਬੰਦਾ ਮੇਰੇ ਪੱਲੇ ਪੈ ਗਿਆ ਵਾ। ਮਾਂ ਦੀ ਵੀ ਇਹੋ ਬੋਲੀ ਆ ਕਿ ਤੂੰ ਹਿੱਸਾ ਲੱਲਾ ਆਪਣੇ ਪੇਕਿਆਂ ਕੋਲੋਂ, ਹਿੱਸਾ ਲੱਲਾ ਆਪਣੇ ਪੇਕਿਆਂ ਕੋਲੋਂ। ਜੇ ਇਸ ਬੰਦੇ ਨਾਲ ਗੱਲ ਕੀਤੀ ਆ, ਇਹਦਾ ਵੀ ਵਰਲਡ ਇਹੋ ਹੀ ਆ ਕਿ ਜੋ ਮੰਮੀ ਕਹਿੰਦੀ ਆ, ਜੋ ਮੇਰੀ ਮਾਂ ਕਹਿੰਦੀ ਆ, ਉਹ ਪੈਸਾ ਇੱਧਰੋਂ ਆ ਜੇ।
ਇੱਧਰੋਂ ਆ ਜੇ ਸਹੀ।
ਹਾਏ ਰੱਬਾ, ਇਹਨਾਂ ਦੀਆਂ ਤੇ ਅੱਖਾਂ ਤੇ ਪੱਟੀ ਵੱਜੀ ਆ। ਦੱਸੋ ਮੈਂ ਕਰਾਂ ਤੇ ਕਰਾਂ ਕੀ?
ਹਾਂ, ਕੀ ਬੋਲੀ ਜਾਨੀ ਆ? ਕੀ ਤੜਫਦੀ ਪਈ ਆ? ਕੀ ਕਹਿਤਾ ਮੇਰੇ ਮੁੰਡੇ ਨੇ ਤੈਨੂੰ ਗਲਤ? ਕੋਈ ਗਲਤ ਗੱਲ ਨਹੀਂ ਕਹੀ ਹੈਗੀ ਤੈਨੂੰ ਉਹਨੇ, ਜੋ ਕਿਹਾ ਸਹੀ ਕਿਹਾ। ਜੇ ਤੈਨੂੰ ਇੱਕ ਦੀ ਗੱਲ ਨਹੀਂ ਸਮਝ ਆਈ, ਤੈਨੂੰ ਦੂਜੇ ਦੀ ਵੀ ਨਹੀਂ, ਮੇਰੀ ਤੈਨੂੰ ਗੱਲ ਨਹੀਂ ਸਮਝ ਲੱਗੀ ਤੇ ਤੈਨੂੰ ਉਹਦੀ ਵੀ ਗੱਲ ਨਹੀਂ ਸਮਝ ਲੱਗੀ। ਗਲਤ ਨਹੀਂ ਉਹਨੇ ਕੁਛ ਕਿਹਾ। ਜੇ ਤੂੰ ਹਿੱਸਾ ਲੈ ਲੇਂਗੀ, ਤੇਰੀ ਜ਼ਿੰਦਗੀ ਸਵਰ ਜਾਏਗੀ, ਤੇਰੀ ਕੁੜੀ ਦੀ ਸਵਰ ਜਾਏਗੀ, ਪੜ੍ਹ ਲਿਖ ਜਾਊਗੀ, ਕੁਛ ਬਣ ਜਾਊਗੀ।
ਨਹੀਂ, ਉਹ ਬਾਹਰ ਬੈਠਾ ਕੀ ਕਰਨ ਦਿਆ? ਉਹ ਨਹੀਂ ਆਪਣੀ ਧੀ ਦਾ ਸੋਚ ਸਕਦਾ?
ਤੇ ਮੇਰੀ ਗੱਲ ਸੁਣ, ਇਹ ਹਿੱਸਾ ਤੈਨੂੰ ਦਾਦੇ ਪੜਦਾਦਿਆਂ ਦੀ ਜਿਹੜੀ ਜ਼ਮੀਨ ਆ ਉਹਦੇ ਚੋਂ ਲੈਣ ਨੂੰ ਕਹਿਣ ਡਏ ਆ, ਉਹਦੇ ਚ ਤੈਨੂੰ ਲੈਣ ਨੂੰ ਕਹਿਣ ਡਏ ਆ, ਉਹ ਹੋਰ ਨਹੀਂ ਤੈਨੂੰ ਕੁਝ ਵੀ ਕਹਿਣ ਡਿਆ।
ਹਾਂ। ਅੱਛਾ, ਰਾਤੀ ਵੀ ਤੁਹਾਡਾ ਇਹੋ ਟੌਪਿਕ ਸੀ, ਤੂੰ ਹਿੱਸਾ ਲੈ। ਜੇ ਤੁਹਾਡੇ ਪੁੱਤ ਨਾਲ ਗੱਲ ਕੀਤੀ, ਉਹਨੇ ਵੀ ਇਹੋ ਗੱਲ ਕਹੀ, ਤੂੰ ਹਿੱਸਾ ਲੈ, ਹਿੱਸਾ ਲੈ। ਕੀ ਗੱਲ, ਤੁਸੀਂ ਮੇਰੇ ਪੇਕਿਆਂ ਵਾਲੀ ਤੱਕ ਰੱਖੀ ਆ?
ਪੇਕਿਆਂ ਵੱਲ ਤੱਕ ਨਹੀਂ ਰੱਖੀ ਹੋਈ ਉਹਨਾਂ ਦੀ, ਉਹਨਾਂ ਦੇ ਘਰ ਚੋਂ ਕੋਈ ਹਿੱਸਾ ਨਹੀਂ ਤੇਰੇ ਕੋਲ ਮੰਗਣ ਡਏ ਹੈਗੇ।
ਹਾਂ
ਇਹ ਤੇਰੀ ਤੁਹਾਡੀ ਜਿਹੜੀ ਜ਼ਮੀਨ ਦਾ ਹਿੱਸਾ, ਤੇਰੀ ਪ੍ਰਾਪਰਟੀ ਦਾ ਹਿੱਸਾ ਤੁਹਾਡਾ ਮਿਲਿਆ ਨਾ ਉਹਨੂੰ ਮੁੰਡੇ ਨੂੰ, ਉਹਦੇ ਵਿੱਚੋਂ ਮੰਗਣ ਡਏ ਹਿੱਸਾ।
ਹਾਂ, ਨਹੀਂ ਕੱਲ ਨੂੰ ਨਿਰਮਲ ਦਊਗਾ ਆਪਣੀ ਭੈਣ ਨੂੰ ਹਿੱਸਾ? ਦੱਸੋ ਮੈਨੂੰ।
ਅਸੀਂ ਕੋਈ ਇਸ ਪ੍ਰਾਪਰਟੀ ਦਾ ਕੇਸ ਜਿੱਤੇ ਆ ਜਿਹੜਾ ਨਿਰਮਲ ਦਊਗਾ?
ਜਿੱਤੇ ਹੋਣ ਨਾ ਜਿੱਤੇ ਹੋਣ, ਜਦੋਂ ਜੇ ਤੁਸੀਂ ਕਹਿੰਦੇ ਨਾ ਦਾਦੇ ਪੜਦਾਦੇ ਦੀਆਂ ਜਗ੍ਹਾ ਦਾ ਹਿੱਸਾ ਪੋਤੀਆਂ ਦਾ ਵੀ ਹੁੰਦਾ ਵਾ, ਪਿਓਵਾਂ ਦੀਆਂ ਜਗ੍ਹਾ ਦਾ ਵੀ ਹਿੱਸਾ ਧੀਆਂ ਲੈ ਸਕਦੀਆਂ, ਦੱਸੋ ਦੋਗੇ ਤੁਸੀਂ ਉਹਨੂੰ?
ਹਾਂ, ਜੇ ਮੇਰੇ ਕੋਲ ਹੁੰਦਾ ਮੈਂ ਜ਼ਰੂਰ ਦਵਾਂਗੀ, ਜੇ ਮੇਰੇ ਕੋਲ ਹੈਗਾ ਮੈਂ ਜ਼ਰੂਰ ਦਵਾਂਗੀ, ਮੈਂ ਤੇ ਤੁਹਾਡੇ ਵਾਂਗੂ ਨਹੀਂ ਕਰਨ ਲੱਗੀ, ਜ਼ਰੂਰ ਦਵਾਂਗੀ ਮੈਂ।
ਤੁਸੀਂ ਮਾਂ ਪੁੱਤ ਮੇਰਾ ਦਿਮਾਗ ਨਾ ਖਰਾਬ ਕਰੋ, ਨਾ ਕਰੋ, ਨਾ ਕਰੋ, ਨਾ ਕਰੋ।
ਮੰਮੀ ਜੀ, ਜਦੋਂ ਦੇ ਭੂਆ ਜੀ ਚਲ ਗਏ ਆ ਨਾ ਪਿੰਡ, ਉਦੋਂ ਦੀ ਰੌਣਕ ਹੀ ਨਹੀਂ ਹੈਗੀ। ਉਹਨਾਂ ਨਾਲ ਕਿੰਨੀ ਰੌਣਕ ਸੀ, ਉੱਚੀ ਉੱਚੀ ਬੋਲਦੇ ਰਹੀਦਾ ਸੀ ਉਹਨਾਂ ਨਾਲ।
ਤੂੰ ਬੜੀ ਭੂਆ ਬਗੈਰ ਉਦਾਸ ਹੋ ਗਈ, ਭੂਆ ਚਲ ਗਈ ਤੇ। ਭੂਆ ਦੇ ਜਾਣ ਮਗਰੋਂ ਥੋੜਾ ਬੋਲਣ ਦੀ ਆਵਾਜ਼ ਘਟੀ ਸਾਡੀ, ਬੋਲ ਬੋਲ ਕੇ ਸਾਡੇ ਗਲੇ ਦਰਦ ਹੋਣ ਲੱਗ ਪਏ। ਸੀਮਾ ਵਿਚਾਰੀ ਦਾ ਤੇ ਬਿਲਕੁਲ ਹੀ ਗਲਾ ਬਹਿ ਗਿਆ ਵਾ, ਉਹ ਤੇ ਬੋਲ ਹੀ ਨਹੀਂ ਸਕਦੀ ਇੰਨਾ ਉੱਚੀ। ਤੇ ਭੂਆ ਦਾ ਕੀ ਪਤਾ ਹੀ, ਭੂਆ ਨੇ ਫੇਰ ਨਹੀਂ ਆ ਜਾਣਾ ਕੱਲ ਬੈਗ ਚੁੱਕ ਕੇ।
ਜਿਹੜਾ ਕੇਸ ਜਿੱਤ ਗਏ ਆ ਵੀਰ ਜੀ, ਤੇ ਉਹ ਭੂਆ ਜੀ ਬੜੇ ਖੁਸ਼ ਹੋਏ ਸੀ, ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ।
ਤੇ ਪੁੱਤਰ ਧੀਆਂ ਖੁਸ਼ ਹੀ ਹੁੰਦੀਆਂ ਵਾ ਤੁਹਾਡੇ ਪੈਰਾਂ ਪਿੱਛੇ। ਚਲੋ ਜਿੱਤ ਗਿਆ ਕੇਸ ਤੇ ਹਾਂ, ਤਾਂ ਕਰਕੇ ਹੀ ਨਾ ਤੁਹਾਡੇ ਪੈਰਾਂ ਪਿੱਛੇ ਉਹ ਕੇਸ ਜਿੱਤ ਗਿਆ।
ਹਾਂਜੀ, ਸਾਨੂੰ ਵੀ ਖੁਸ਼ੀ ਹੋਈ।
ਚਲੋ ਵਾਹਿਗੁਰੂ ਉਹਨੂੰ ਹੋਰ ਤਰੱਕੀ ਦੇਵੇ ਤੇ ਤੁਹਾਨੂੰ ਵੀ ਪੁੱਛੇ ਤੁਹਾਡਾ ਭਰਾ।
ਹਾਂਜੀ। ਹਾਂਜੀ।
ਹਾਂ, ਬਸ ਇਹੀ ਵਾਹਿਗੁਰੂ ਕੋਲੋਂ ਮੰਗਿਆ ਕਰੋ, ਬਾਬਾ ਜੀ ਮੇਰੇ ਵੀਰ ਨੂੰ ਹੋਰ ਤਰੱਕੀ ਦਿਓ।
ਹਾਂਜੀ, ਅਸੀਂ ਤੇ ਇਹੋ ਹੀ ਹੱਥ ਜੋੜਦੇ ਰਹਿੰਦੇ ਹਾਂ।
ਹਾਂ।
ਮੰਮਾ, ਮੈਨੂੰ ਇੰਝ ਕਿਉਂ ਲੱਗਦਾ ਮੈਂ ਤੁਹਾਡੇ ਸਾਰਿਆਂ ਤੇ ਬੋਝ ਬਣੀ ਆ? ਤੇ ਮੇਰੀ ਗੱਲ ਸੁਣੋ, ਜਿਹੜੀ ਪਿੰਡ ਵਾਲੀ ਜਗ੍ਹਾ ਮਿਲੀ ਹੈ ਨਾ ਵੀਰੇ ਨੂੰ, ਤੇ ਉਹਦੇ ਵਿੱਚੋਂ ਥੋੜ੍ਹੀ ਜਗ੍ਹਾ ਮੈਨੂੰ ਵੀ ਦੇ ਦਿਓ, ਥੋੜ੍ਹੀ ਜਗ੍ਹਾ ਜਿਹਦੇ ਵਿੱਚ ਮੈਂ ਆਪਣੀ ਜ਼ਿੰਦਗੀ ਕੱਟ ਸਕਾਂ ਤੇ ਤੁਹਾਡੇ ਤੇ ਬੋਝ ਨਾ ਬਣਾ ਸਾਰਿਆਂ ਤੇ।
ਇਹ ਗੱਲ ਕੀ ਕਰਦੀ ਪਈ ਤੂੰ ਸ਼ੈਲੀ? ਤੂੰ ਉਹਦੇ ਕੋਲ ਜਾਇਦਾਦ ਮੰਗਣ ਡਈ ਆ? ਭੈਣਾਂ ਭਰਾਵਾਂ ਕੋਲ ਜਾਇਦਾਦ ਨਹੀਂ ਮੰਗਦੀਆਂ, ਭੈਣਾਂ ਪਿਆਰ ਮੰਗਦੀਆਂ ਭਰਾਵਾਂ ਦਾ। ਕੱਲ ਨੂੰ ਤੂੰ ਮਿਲਣਾ ਵਰਤਣਾ ਨਹੀਂ ਆਪਣੇ ਭਰਾ ਭਰਜਾਈ ਨਾਲ? ਮਿਲਣਾ ਵਰਤਣਾ ਨਾ, ਤੇ ਫੇਰ ਜੇ ਉਹਦੇ ਕੋਲ ਤੂੰ ਹਿੱਸਾ ਮੰਗੇਗੀ, ਫੇਰ ਕਿਸ ਤਰ੍ਹਾਂ ਮਿਲੇ ਵਰਤੇਗੀ ਉਹਦੇ ਨਾਲ?
ਮਿਲਣ।
ਅੱਜ ਤੂੰ ਮੰਗੇਗੀ, ਕੱਲ ਨੂੰ ਵੱਡੀ ਮੰਗੇਗੀ, ਫੇਰ ਉਹ ਤੁਹਾਡੇ ਨਾਲ ਮਿਲੇ ਵਰਤੇਗਾ ਨਹੀਂ, ਫਿਰ ਤੁਸੀਂ ਉਹਦੇ ਕੋਲ ਜਾਇਦਾਦ ਹੀ ਲਿਓ। ਸ਼ੈਲੀ, ਅੱਜ ਤੂੰ ਇਹ ਗੱਲ ਕਰ ਦਿੱਤੀ, ਅੱਗੋਂ ਤੋਂ ਇਹ ਗੱਲ ਨਹੀਂ ਕਰਨੀ। ਉਹ ਤੇ ਹਰ ਇੱਕ ਨੂੰ ਕਹਿੰਦਾ ਫਿਰਦਾ ਤੇਰੇ ਰਿਸ਼ਤੇ ਬਾਰੇ ਵੀ ਚਲੋ ਚੰਗਾ ਰਿਸ਼ਤਾ ਮਿਲੇ ਤੇ ਮੈਂ ਆਪਣੀ ਭੈਣ ਦੇ ਹੱਥ ਪੀਲੇ ਕਰਾਂ ਤੇ ਮੇਰੀ ਭੈਣ ਆਪਣੇ ਘਰ ਜਾਵੇ। ਤੇ ਤੇਰੇ ਦਿਮਾਗ 'ਚ ਇਹ ਗੱਲ ਕਿੱਥੋਂ ਆਈ ਜਿਹੜੀ ਤੂੰ ਇਹ ਗੱਲ ਕਰ ਦਿੱਤੀ? ਇਹ ਗੱਲ ਸੁਣ ਲੈ ਮੇਰੀ, ਇਹ ਗੱਲ ਨਾ ਤੇਰੇ ਵੀਰ ਦੇ ਕੰਨਾਂ 'ਚ ਪਵੇ ਤੇ ਨਾ ਤੇਰੀ ਭਾਬੀ ਦੇ ਕੰਨਾਂ 'ਚ ਪਵੇ। ਜੇ ਉਹਨਾਂ ਦੇ ਕੰਨਾਂ 'ਚ ਇਹ ਗੱਲ ਪਏਗੀ, ਉਹ ਕੀ ਸੋਚਣਗੇ ਕਿ ਸਾਡੀ ਭੈਣ ਦਾ ਹੀ ਇੰਨਾ ਸੋਚਦੇ ਆ ਤੇ ਕੀ ਇਹਦੇ ਦਿਲ ਦੇ ਵਿੱਚ ਆਈਆਂ ਇਹੋ ਜਿਹੀਆਂ ਗੱਲਾਂ। ਇਹ ਗੱਲ ਤੂੰ ਬਿਲਕੁਲ ਨਹੀਂ ਕਰਨੀ ਅੱਜ ਤੋਂ ਬਾਅਦ, ਠੀਕ ਹੈ? ਸੁਣੀ ਮੇਰੀ ਗੱਲ?
ਬਿਲਕੁਲ ਇਹ ਗੱਲ ਨਹੀਂ ਹੋਣੀ ਚਾਹੀਦੀ। ਉਹ ਤੇਰਾ ਚੰਗਾ ਹੀ ਸੋਚਣਗੇ, ਜੋ ਵੀ ਸੋਚਣਗੇ, ਮਾੜਾ ਨਹੀਂ ਸੋਚਣਗੇ। ਅੱਜ ਤੇਰੇ ਹੱਥ ਪੀਲੇ ਕਰ ਦੇਗਾ ਨਾ ਉਹ, ਤੇ ਕੱਲ ਨੂੰ ਤੈਨੂੰ ਮਿਲੇ ਵਰਤੇਗਾ ਵੀ ਉਹ। ਅੱਜ ਤੂੰ ਉਹਦੇ ਕੋਲ ਜਾਇਦਾਦ ਮੰਗਦੀ ਤੇ ਉਹਨੇ ਮਿਲਣਾ ਵਰਤਣਾ ਵੀ ਨਹੀਂ ਤੇਰੇ ਨਾਲ। ਅੱਗੋਂ ਤੋਂ ਤੂੰ ਇਹ ਗੱਲ ਬਿਲਕੁਲ ਨਹੀਂ ਕਰਨੀ ਉਹਦੇ ਨਾਲ। ਵੇਖ, ਜਿਹੜੀਆਂ ਭੈਣਾਂ ਭਰਾਵਾਂ ਕੋਲੋਂ ਹਿੱਸੇ ਮੰਗਦੀਆਂ ਨਾ, ਤੇ ਉਹਨਾਂ ਵਾਸਤੇ ਪੇਕਿਆਂ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਜਾਂਦੇ। ਕੱਲ ਨੂੰ ਸਾਨੂੰ ਕੁਛ ਹੋ ਜੇ, ਤੇਰੇ ਪਾਪਾ ਨੂੰ ਹੋ ਜੇ, ਮੈਨੂੰ ਹੋ ਜਾਵੇ, ਤੇ ਕੱਲ ਨੂੰ ਆਏਗੀ ਕਿਹਦੇ ਕੋਲ? ਭਰਾ ਭਰਜਾਈ ਦੇ ਬੂਹੇ ਆਏਗੀ ਨਾ। ਇਸ ਕਰਕੇ ਇਹ ਗੱਲ ਬਿਲਕੁਲ ਨਹੀਂ ਮਨ ਦੇ ਵਿੱਚ ਲਿਆਣੀ ਵੀ ਸਾਨੂੰ ਭਰਾ ਜਾਇਦਾਦ ਦੇਵੇ, ਠੀਕ ਹੈ? ਸੁਣਦੀ ਨਹੀਂ ਹੁਣ, ਜਵਾਬ ਨਹੀਂ ਦਿੰਦੀ।
ਮੰਮਾ, ਮੇਰੇ ਕੋਲ ਗਲਤੀ ਹੋ ਗਈ। ਮੈਨੂੰ ਸਾਰੀ ਉਮਰ ਆਪਣੇ ਭਰਾ ਦਾ ਪਿਆਰ ਚਾਹੀਦਾ, ਨਾ ਕਿ ਹਿੱਸਾ ਚਾਹੀਦਾ।
ਚੱਲ ਸ਼ੁਕਰ ਹੈ ਤੈਨੂੰ ਇਹ ਮੇਰੀ ਗੱਲ ਸਮਝ ਆ ਗਈ, ਪਰ ਅੱਗੇ ਤੋਂ ਤੂੰ ਇਹ ਗੱਲ ਬਿਲਕੁਲ ਨਹੀਂ ਕਹਿਣੀ।
ਠੀਕ ਹੈ ਮੰਮਾ ਜੀ।
ਮੰਮਾ, ਦਾਦੀ, ਮੰਮਾ ਕਿੱਥੇ ਆ?
ਮੰਮਾ ਉੱਧਰ ਲੇਟੇ ਹੋਣੇ ਬੇਟਾ।
ਅੱਛਾ, ਠੀਕ ਆ। ਮੰਮਾ, ਕੀ ਗੱਲ, ਦਿਨੇ ਸੁੱਤੇ ਹੋਏ ਹੋ?
ਹਾਂ ਨੂਰ, ਕੀ ਕਹਿਣਾ?
ਕੁਛ ਨਹੀਂ, ਦਿਨੇ ਹੀ ਸੁੱਤੇ ਹੋਏ ਹੋ।
ਬਹਿ ਜਾ, ਮੇਰੀ ਤਬੀਅਤ ਨਹੀਂ ਠੀਕ ਹੈਗੀ, ਮੇਰਾ ਗਲਾ ਬੜਾ ਪੀੜ ਕਰਨ ਦਿਆ।
ਤੇ ਮੈਡੀਸਿਨ ਲਿੱਤੀ?
ਆਹੋ ਲਿੱਤੀ। ਤੇ ਤੂੰ ਸਾਰਾ ਦਿਨ ਪੈਕਟ ਖਾਂਦੀ ਰਹਿਨੀ ਆ, ਤੈਨੂੰ ਕੋਈ ਕੰਮ ਨਹੀਂ? ਹੁਣੇ ਤੇ ਮੈਂ ਤੈਨੂੰ ਬਨਾਨਾ ਦਿੱਤਾ ਸੀ।
ਹੁਣੇ ਤੇ ਲਿਆਂਦਾ ਹੈ ਜੇ। ਹੁਣੇ ਬਾਜ਼ਾਰੋਂ ਲੈ ਕੇ ਆਈ ਸੀ, ਤੁਸੀਂ ਤਾਂ ਸੁੱਤੇ ਹੋਏ ਸੀ।
ਅੱਛਾ, ਮੇਰੀ ਗੱਲ ਸੁਣ, ਤੂੰ ਪੜ੍ਹਿਆ ਹੈ ਕਿ ਨਹੀਂ ਪੜ੍ਹਿਆ ਅੱਜ?
ਪੜਿਆ ਹੈ।
ਟਿਊਸ਼ਨ ਤੋਂ ਛੁੱਟੀ, ਇਹ ਥੋੜੀ ਤੂੰ ਘਰ ਹੀ ਬਸ ਪੈਕਟ ਹੀ ਖਾ ਕੇ ਤੇ ਟਾਈਮ ਪਾਸ ਕਰ ਲੈਣਾ ਵਾ।
ਨਹੀਂ, ਪੜਿਆ ਸੀ, ਹੁਣੇ ਪੜ੍ਹ ਕੇ ਹਟੀ ਆ।
ਅੱਛਾ।
ਮੰਮਾ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਜਿਹੜੀ ਸ਼ੈਲੀ ਭੂਈ ਆ, ਇਹਨਾਂ ਨੇ ਹਮੇਸ਼ਾ ਇੱਥੇ ਹੀ ਰਹਿਣਾ ਵਾ? ਇਹਨਾਂ ਦਾ ਵਿਆਹ ਨਹੀਂ ਹੋਣਾ?
ਕਿਉਂ ਨੂਰ, ਤੂੰ ਕਿਉਂ ਪੁੱਛਣ ਨਹੀਂ ਇੰਨੀ ਗੱਲ?
ਮੈਂ ਤਾਂ ਪੁੱਛਣ ਨਹੀਂ ਕਿਉਂਕਿ ਵੱਡੀ ਭੂਈ ਘਰ ਵੀ ਜਾਇਆ ਕਰੂੰਗੀ ਤੇ ਫਿਰ ਮੈਂ ਛੋਟੀ ਭੂਈ ਘਰ ਵੀ ਜਾਇਆ ਕਰੂੰਗੀ, ਫਿਰ ਮੇਰੀਆਂ ਦੋ ਭੂਈਆਂ ਹੋ ਜਾਣਗੀਆਂ, ਫਿਰ ਮੈਂ ਦੋਵਾਂ ਘਰ ਜਾਇਆ ਕਰੂੰਗੀ।
ਅੱਛਾ, ਹੋ ਜਾਣਾ ਪੁੱਤ ਵਿਆਹ, ਤੂੰ ਚਿੰਤਾ ਨਾ ਕਰ।
ਠੀਕ ਆ।
ਉਹ ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬੈਠੇ ਜੇ ਮਾਵਾਂ ਧੀਆਂ? ਕਿਹੜੀਆਂ ਗੱਲਾਂ ਕਰਨ ਦੇ ਨੂਰ?
ਕੋਈ ਨਹੀਂ ਨੂਰ, ਚੱਲ ਜਾ ਤੂੰ ਪੜ੍ਹ।
ਕੋਈ ਨਹੀਂ।
ਨੂਰ ਕੀ ਗੱਲ ਕਰਦੀ ਪਈ ਸੀ?
ਨੂਰ ਨੇ ਕੀ ਗੱਲ ਕਰਨੀ ਆ? ਉਹੀ ਗੱਲ ਜਿਹੜੀ ਮੈਂ ਤੁਹਾਨੂੰ ਕਹਿੰਨੀ ਆ ਵੀ ਕਰ ਦੋ ਸ਼ੈਲੀ ਦਾ ਰਿਸ਼ਤਾ। ਮੈਨੂੰ ਭਲਾ ਕੀ ਕਹਿਣ ਦੀ?
ਕੀ ਕਹਿੰਦੀ?
ਮੈਨੂੰ ਕਹਿੰਦੀ, ਮੰਮਾ, ਆ ਜਿਹੜੀ ਸ਼ੈਲੀ ਭੂਈ ਆ, ਇਹਨਾਂ ਨੇ ਸਾਡੇ ਘਰ ਹੀ ਰਹਿਣਾ, ਇਹਨਾਂ ਦਾ ਵਿਆਹ ਨਹੀਂ ਹੋਣਾ।
ਵੇਖੋ, ਬੱਚੇ ਦੇ ਵੀ ਮਨ 'ਚ ਆਉਣ ਲੱਗ ਪਿਆ ਵਾ।
ਯਾਰ
ਉਹਨੂੰ ਇਹ ਹੁੰਦਾ ਨਾ ਮੈਂ ਵੱਡੀ ਭੂਈ ਘਰ ਜਾਂਦੀ ਤੇ ਮੈਂ ਛੋਟੀ ਭੂਈ ਘਰ ਵੀ ਜਾਊਂਗੀ, ਤੇ ਜੇ ਇੱਥੇ ਰਹੇ ਤੇ ਮੈਂ ਦੂਸਰੀ ਭੂਈ ਘਰ ਕਿੱਥੇ ਜਾਣਾ ਵਾ? ਤੇ ਮੈਂ ਤੁਹਾਨੂੰ ਇਹੋ ਹੀ ਕਹਿੰਨੀ ਆ, ਵੇਖੋ ਉਹਦਾ ਰਿਸ਼ਤਾ ਤੇ ਕਰੀਏ।
ਸੀਮਾ, ਮੇਰੀ ਗੱਲ ਸੁਣ, ਵੇਖ ਕਾਹਲੇ ਪੈਣ ਦੀ ਲੋੜ ਨਹੀਂ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿਣ ਲੱਗਾ ਵਾਂ, ਜੇ ਰਿਸ਼ਤਾ ਕੋਈ ਚੰਗਾ ਮਿਲੇਗਾ ਤੇ ਕਰਾਂਗੇ। ਨਾਲੇ ਬੱਚਿਆਂ ਦੇ ਮਨ 'ਚ ਜੇ ਇਹੋ ਜਿਹੀ ਗੱਲ ਹੋਵੇ ਨਾ ਤੇ ਆਲ ਟਾਲ ਦੇਈ ਦੀ ਹੁੰਦੀ ਆ।
ਤੇ ਮੈਂ ਤੁਹਾਨੂੰ ਕੋਈ ਜਵਾਬ ਹੀ ਨਹੀਂ ਦਿੱਤਾ। ਮੈਂ ਤੁਹਾਨੂੰ ਪੁੱਛਿਆ ਵੀ ਕਿਹੜੀ ਗੱਲ ਤੋਂ ਤੂੰ ਕਹਿਣੀ ਆ, ਉਹਨੇ ਮੈਨੂੰ ਇਹੋ ਹੀ ਗੱਲ ਦੱਸੀ ਆ। ਚਲੋ ਛੱਡੋ ਉਹ ਗੱਲ, ਮੇਰੀ ਗੱਲ ਸੁਣੋ, ਦੀਦੀ ਦਾ ਕੋਈ ਫੋਨ ਤਾਂ ਨਹੀਂ ਕੱਲ ਕੀਤਾ ਸੀ ਤੁਹਾਨੂੰ ਵੀ ਜ਼ਮੀਨ ਵੱਲੋਂ ਦੱਸਿਆ ਸੀ, ਤੇ ਉਹਨਾਂ ਨੇ ਤਾਂ ਮੈਨੂੰ ਕੋਈ ਫੋਨ ਨਹੀਂ ਕੀਤਾ, ਨਾ ਵਧਾਈ ਦਿੱਤੀ। ਪਤਾ ਨਹੀਂ ਦੀਦੀ ਦਾ ਕੋਈ ਫੋਨ ਹੀ ਨਹੀਂ ਆਇਆ ਕੱਲ ਦਾ।
ਪਰ ਦੀਦੀ ਤੇ ਅਣਗਹਿਲੀ ਕਰਦੇ ਨਹੀਂ ਆ, ਉਹਨਾਂ ਨੇ ਫੋਨ ਕੀਤਾ ਹੀ ਨਹੀਂ ਤੈਨੂੰ?
ਨਾ, ਪਤਾ ਨਹੀਂ ਮੰਮੀ ਨੂੰ ਕੀਤਾ ਕਿ ਨਹੀਂ ਕੀਤਾ, ਪਰ ਮੇਰੇ ਨਾਲ ਨਹੀਂ ਗੱਲ ਹੋਈ। ਦੀਦੀ ਤਾਂ ਉਸੇ ਵੇਲੇ ਮੈਨੂੰ ਫੋਨ ਕਰਦੇ ਆ, ਜੇ ਮੈਨੂੰ ਦੁੱਖ ਹੋਏ ਤਾਂ ਫੋਨ ਕਰਕੇ ਪੁੱਛਦੇ ਆ, ਜੇ ਮੇਰੇ ਸੁੱਖ ਹੋਏ ਤਾਂ ਮੈਨੂੰ ਤਾਂ ਕਹਿੰਦੇ ਆ। ਪਰ ਮੈਂ ਵੀ ਵੇਖਣ ਨਹੀਂ ਆ ਵੀ ਕੱਲ ਦਾ ਕੋਈ ਫੋਨ ਨਹੀਂ ਆਇਆ ਹੈਗਾ।
ਮੇਰੀ ਗੱਲ ਸੁਣ, ਮੰਮੀ ਨੂੰ ਕੀਤਾ ਨਾ ਫੋਨ ਤੇ ਤੂੰ ਠੀਕ ਤੇ ਹੈਗੀ ਨਹੀਂ ਆ, ਕੀ ਪਤਾ ਤੇਰੇ ਨਾਲ ਤਾਂ ਗੱਲ ਨਾ ਕਰਾਈ ਹੋਵੇ ਮੰਮੀ ਨੇ।
ਪਰ ਜੇ ਉਹਨਾਂ ਨੂੰ ਇੰਨਾ ਵੀ ਪਤਾ ਹੁੰਦਾ ਨਾ ਵੀ ਮੈਂ ਠੀਕ ਨਹੀਂ ਆ, ਤੇ ਤਾਂ ਵੀ ਭਾਵੇਂ ਉਹ ਰਾਤੀ ਫੋਨ ਕਰਕੇ ਪੁੱਛਦੇ ਵੀ ਭਾਬੀ ਤੁਹਾਡਾ ਕੀ ਹਾਲ ਆ, ਤੇ ਵਧਾਈ ਦਿੰਦੇ। ਕੋਈ ਨਹੀਂ, ਚੱਲ ਮੈਂ ਆਪ ਕਰ ਦਿੰਨੀ ਆ ਫੋਨ। ਤੁਸੀਂ ਕੁਛ ਖਾਣਾ ਪੀਣਾ?
ਨਹੀਂ, ਮੈਨੂੰ ਨਾ ਚਾਹ ਬਣਾ ਦੇ ਅੱਧਾ ਕੱਪ, ਜ਼ਿਆਦਾ ਨਾ ਬਣਾਈ ਹੈ।
ਠੀਕ ਆ, ਮੈਂ ਫਿਰ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਤੇ ਤੂੰ ਫਿਰ ਗੱਲ ਸੁਣ ਮੇਰੀ, ਰਾਤੀ ਫੋਨ ਕਰ ਹੀ ਲਈ ਦੀਦੀ ਨੂੰ।
ਨਹੀਂ, ਮੈਂ ਹੁਣੇ ਚਾਹ ਬਣਾਉਂਦੇ ਬਣਾਉਂਦੇ ਗੱਲ ਕਰ ਲੈਣੀ ਦੀਦੀ ਨਾਲ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਈ।
ਚੱਲ ਠੀਕ ਆ, ਕਰ ਲਾ। ਪਤਾ ਨਹੀਂ ਕੀ ਗੱਲ ਆ, ਜਦੋਂ ਵੀ ਇਹਦੇ ਮਨ 'ਚ ਕੋਈ ਗੱਲ ਆਉਂਦੀ ਆ ਬਸ ਇਹੋ ਹੀ ਕਹਿੰਦੀ ਆ ਵੀ ਤੁਸੀਂ ਸ਼ੈਲੀ ਦਾ ਵਿਆਹ ਕਰ ਦਿਓ, ਸ਼ੈਲੀ ਦਾ ਵਿਆਹ ਕਰ ਦਿਓ। ਪਤਾ ਨਹੀਂ ਕਿਉਂ ਇਹ ਇੰਨਾ ਸੋਚਦੀ ਆ। ਵੈਸੇ ਤੇ ਸੀਮਾ ਸਹੀ ਗੱਲ ਕਹਿ ਗਈ ਆ। ਅੱਜ ਤੇ ਨੂਰ ਨੇ ਵੀ ਕਹਿਤਾ ਸੀਮਾ ਨੂੰ ਵੀ ਤੁਸੀਂ ਭੂਈ ਦਾ ਵਿਆਹ ਨਹੀਂ ਕਰਨਾ। ਇਹ ਤੇ ਬੱਚੇ ਦੇ ਮਨ 'ਚ ਵੀ ਗੱਲ ਆ ਗਈ ਆ। ਲੱਕੀ, ਇਹ ਵਿਚੋਲੇ ਨਾਲ ਗੱਲ ਕਰਨੀ ਪੈਣੀ ਆ ਵੀ ਤੇ ਛੇਤੀ ਤੋਂ ਛੇਤੀ ਸ਼ੈਲੀ ਭੈਣ ਦਾ ਰਿਸ਼ਤਾ ਕਰੀਏ।